ਜਿੰਨੇ ਮੇਰੀਆਂ ਭੈਣਾਂ ਵੀਰ ਆਏ ਨੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਲੋ ਜੀ, 5 ਮਿੰਟਾਂ 'ਚ ਹਾਜ਼ਰੀ ਆ ਮਹਾਂਪੁਰਸ਼ਾਂ ਦਰਬਾਰ ਤੇ। ਗੁਰੂ ਨਾਨਕ ਦੇ ਘਰ ਦੀ ਮਹਿਮਾ ਬਹੁਤ ਨਿਆਰੀ ਹੈ, ਕਰ ਲੈ ਲੈਣੀ ਆ ਸੇਵਾ, ਸੇਵਾ ਬੜੀ ਪਿਆਰੀ ਆ। ਮਹਾਂਪੁਰਸ਼ ਨੇ ਸੇਵਾ ਕੀਤੀ ਆ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਤਾਰਪੁਰ ਸ਼ਹਿਰ ਵਿੱਚ ਖੇਤੀਬਾੜੀ ਦਾ ਕੰਮ ਕਰ ਰਹੇ, ਨਾਲ ਭਾਈ ਲਹਿਣਾ ਜੀ ਆ। ਕਿੱਤਾ ਕਿੱਤਾ ਭਾਈ ਲਹਿਣਾ ਜੀ ਨੂੰ ਕਹਿੰਦੇ ਨੇ, ਉੱਤਰ ਭਾਈ ਲਹਿਣਾ ਜੀ ਕਰਦੇ ਨੇ। ਗੁਰੂ ਨਾਨਕ ਦੇ ਘਰ ਦੀ ਮਹਿਮਾ ਬਹੁਤ ਨਿਆਰੀ ਹੈ, ਕਰ ਲੈ ਲੈਣੇ ਆ ਸੇਵਾ, ਸੇਵਾ ਬੜੀ ਪਿਆਰੀ ਆ। ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਮੇਰਾ ਸਤਿਗੁਰੂ ਨਾਨਕ, ਜਿਨ ਕਰ ਰਾਖੀ ਮੇਰੀ। ਇੱਕ ਤੂੰ ਨਾ, ਇੱਕ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ ਲੋਕੀ ਤੱਕਦੇ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਗੁਰੂ ਨਾਨਕ ਦੇ ਘਰ ਦੀ ਮਹਿਮਾ ਬਹੁਤ ਨਿਆਰੀ ਆ, ਮਹਿਮਾ ਬਹੁਤ ਨਿਆਰੀ ਆ। ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਉਹ ਗੁਰੂ ਨਾਨਕ ਦੇ ਘਰ ਦੀ, ਉਹ ਗੁਰੂ ਨਾਨਕ ਦੇ ਘਰ ਦੀ ਮਹਿਮਾ ਬਹੁਤ ਨਿਆਰੀ ਆ, ਮਹਿਮਾ ਬਹੁਤ ਨਿਆਰੀ ਆ। ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਭਾਈ ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਉਹ ਗੁਰੂ ਨਾਨਕ ਜੀ ਰੂਪ ਰੱਬ ਦਾ, ਖੇਤਾਂ ਵਿੱਚ ਹਲ ਵਾਵੇ, ਆਪ ਜਪੇ ਤੇ ਸੰਗਤਾਂ ਤਾਈਂ ਵਾਹਿਗੁਰੂ ਨਾਮ ਜਪਾਵੇ, ਭਈ ਵਾਹਿਗੁਰੂ ਨਾਮ ਜਪਾਵੇ, ਭਈ ਵਾਹਿਗੁਰੂ ਨਾਮ ਜਪਾਵੇ। ਓ ਗੁਰੂ ਨਾਨਕ ਜੀ ਰੂਪ ਰੱਬ ਦਾ, ਖੇਤਾਂ ਵਿੱਚ ਹਲ ਵਾਵੇ, ਆਪ ਜਪੇ ਤੇ ਸੰਗਤਾਂ ਤਾਈਂ ਵਾਹਿਗੁਰੂ ਨਾਮ ਜਪਾਵੇ। ਓ ਭਾਈ ਲਹਿਣੇ ਦੀ ਗੁਰੂ ਨਾਨਕ ਨਾਲ ਪੈ ਗਈ ਯਾਰੀ ਆ, ਕਹਿੰਦੇ ਪੈ ਗਈ ਯਾਰੀ ਆ। ਕਰ ਲੈ ਲਹਿਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਭਾਈ ਕਰ ਲੈ ਲਹਿਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਓ ਲਿੱਦਣ ਕੱਢੇ ਪੱਠੇ ਵੱਢੇ, ਤੇਲ ਮੇਲ ਨਾ ਕੋਈ। ਓ ਟੋਕਰੀ ਵਿੱਚੋਂ ਜਾਂਦਾ ਚਿੱਕੜ ਕੱਪੜਿਆਂ ਤੇ ਚੋਈ। ਲਿੱਦਣ ਕੱਢੇ ਪੱਠੇ ਵੱਢੇ, ਤੇਲ ਮੇਲ ਨਾ ਕੋਈ। ਓ ਟੋਕਰੀ ਵਿੱਚੋਂ ਜਾਂਦਾ ਚਿੱਕੜ ਕੱਪੜਿਆਂ ਤੇ ਚੋਈ। ਓ ਸੇਵਾ ਦੇ ਵਿੱਚ ਮਿਲਦੀ, ਭਈ ਸੇਵਾ ਦੇ ਵਿੱਚ ਮਿਲਦੀ, ਕਹਿੰਦੇ ਹੈ ਸਰਦਾਰੀ ਆ, ਕਹਿੰਦੇ ਹੈ ਸਰਦਾਰੀ ਆ। ਕਰ ਲੈ ਲਹਿਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਭਾਈ ਕਰ ਲੈ ਲਹਿਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਲਓ ਜੀ, ਆਖਰੀ ਬੋਲ ਕਰਕੇ ਸਮਾਪਤੀ ਹੈ ਜੀ। ਜੇ ਵੇਖਾਂ ਮੈਂ, ਓ ਜੇ ਵੇਖਾਂ ਮੈਂ ਅੰਬਲਾਂ ਵੱਲੇ, ਕੁਝ ਨਹੀਂ ਮੇਰੇ ਪੱਲੇ। ਪਰ ਜੇ ਵੇਖਾਂ ਤੇਰੀ ਰਹਿਮਤ ਵੱਲੇ, ਬਾਬਾ ਹੋ ਗਈ ਬੱਲੇ ਬੱਲੇ। ਓ ਲੇਥੂ ਪੇਥੂ ਨਾਲ ਚਿੱਕੜ ਦੇ ਹੋ ਗਿਆ ਜੀ ਜੱਗ ਸਾਰਾ। ਓ ਸੇਵਾ ਵਿੱਚੋਂ ਬੱਲੇ ਬੱਲੇ, ਖੱਟ ਲੈ ਸੇਵਾਦਾਰਾ। ਓ ਲੇਥੂ ਪੇਥੂ ਨਾਲ ਚਿੱਕੜ ਦੇ ਹੋ ਗਿਆ ਜੀ ਜੱਗ ਸਾਰਾ। ਸੇਵਾ ਵਿੱਚੋਂ ਬੱਲੇ ਬੱਲੇ, ਖੱਟ ਲੈ ਸੇਵਾਦਾਰਾ। ਓ ਤਰਗੜ ਤੇ ਕੁਲਵੰਤ ਬਾਸਰਕੇ, ਤਰਗੜ ਤੇ ਕੁਲਵੰਤ ਬਾਸਰਕੇ ਲਿਖੇ ਲਖਾਰੀ ਆ, ਕਹਿੰਦੇ ਲਿਖੇ ਲਖਾਰੀ ਆ। ਕਰ ਲੈ ਲਹਿਣਿਆ ਸੇਵਾ, ਸੇਵਾ ਬੜੀ ਪਿਆਰੀ।
ਆ। ਭਈ ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਉਹ ਗੁਰੂ ਨਾਨਕ ਦੇ ਘਰ ਦੀ, ਉਹ ਗੁਰੂ ਨਾਨਕ ਦੇ ਘਰ ਦੀ ਮਹਿਮਾ ਬਹੁਤ ਨਿਆਰੀ ਆ, ਮਹਿਮਾ ਬਹੁਤ ਨਿਆਰੀ ਆ। ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਭਈ ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਕਰ ਲੈ ਲੈਣਿਆ ਸੇਵਾ, ਸੇਵਾ ਬੜੀ ਪਿਆਰੀ ਆ। ਬਹੁਤ ਬਹੁਤ ਧੰਨਵਾਦ ਜੀ ਸਾਡੇ ਪਿਤਾ ਸਮਾਨ ਸੈਕਟਰੀ ਸਾਹਿਬ ਜੀ ਦਾ ਜਿੰਨਾ ਟਾਈਮ ਦੇ ਕੇ ਨਵਾਜਿਆ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।